ਆ ਵੀਹ ਤਰੀਕ ਤੱਕ ਸਾਰੇ ਪੰਜਾਬ ਦੀਆਂ ਤਹਿਸੀਲਾਂ 'ਚ ਆਨਲਾਈਨ ਰਜਿਸਟਰੀਆਂ, ਘਰੇ ਬਹਿ ਕੇ ਰਜਿਸਟਰੀ ਲਿਖੋ, ਆਪ ਲਿਖੋ, ਕਿਸੇ ਕੋਲ ਜਾਣ ਦੀ ਲੋੜ ਨਹੀਂ। ਜੇ ਨਹੀਂ ਲਿਖਣੀ, ਤਹਿਸੀਲ ਚ ਆਓਗੇ, ਸੇਵਾ ਕੇਂਦਰ 'ਚ ਪੰਜ ਸੌ ਰੁਪਇਆ ਦੇ ਕੇ ਲਿਖਾ ਲਓ। ਸੌਖੀ ਪੰਜਾਬੀ 'ਚ ਰਜਿਸਟਰੀ ਹੈ। ਪਹਿਲਾਂ ਵਾਲੀਆਂ ਰਜਿਸਟਰੀਆਂ ਤਾਂ ਆਪਾਂ ਤੋਂ ਪੜ੍ਹੀਆਂ ਹੀ ਨਹੀਂ ਜਾਂਦੀਆਂ ਸੀ। ਬਾ ਰਕਬਾ, ਬਾ ਹਕੂਕ, ਬਾ ਦੱਖਣ, ਬਾ ਪੱਛਮ, ਪਤਾ ਨਹੀਂ ਕੀ ਕੀ ਲਿਖੀ ਜਾਂਦੀ। ਮੈਂ ਕਿਹਾ ਸਿੱਧਾ ਕਹੋ ਯਾਰ, ਇਹਨੇ ਵੇਚੀ ਹੈ, ਇਹਨੇ ਲਈ ਹੈ, ਹੁਣ ਇਹਦੀ ਹੋ ਗਈ, ਬਸ ਆਹ ਲਿਖ ਦੋ। ਪਤਾ ਨਹੀਂ ਕਿੱਥੋਂ ਪਾਈ ਹੈ ਉਰਦੂ ਵਿੱਚ, ਸੌਖੀ ਪੰਜਾਬੀ ਚ ਕਰਤੀ ਜੀ। ਆਪ ਪੜ੍ਹ ਸਕਦੇ ਹੋ, ਉਹਦੇ ਜਵਾਕਾਂ ਤੋਂ ਪੜ੍ਹਾ ਸਕਦੇ ਹੋ। ਸੋ ਇਸ ਕਰਕੇ ਇਹ ਤਹਿਸੀਲਾਂ ਦਾ ਕੰਮ ਅਸੀਂ ਕਰ ਰਹੇ ਹਾਂ ਕਿ ਤਹਿਸੀਲਾਂ 'ਚ ਸਭ ਤੋਂ ਵੱਧ ਲੁੱਟ ਹੁੰਦੀ ਸੀ। ਤੁਸੀਂ ਦੇਖਿਆ ਵੀ ਹੋਣਾ ਪਿਛਲੇ ਦਿਨੀ ਹੜਤਾਲ ਨਹੀਂ ਕਰਦੇ ਸੀ ਤਹਿਸੀਲਦਾਰ, ਹੜਤਾਲ ਕਰਾਂਗੇ। ਮੈਂ ਕਿਹਾ ਜੀ ਕੀ ਮੁੱਦਾ ਹੈ? ਕਹਿੰਦੇ ਸਾਡੇ ਤਿੰਨ ਬੰਦੇ ਫੜ ਲਏ ਤੁਸੀਂ ਪੈਸੇ ਲੈਂਦੇ। ਮੈਂ ਕਿਹਾ ਚੱਲ ਲਾਇਸੈਂਸ ਦੇ ਦਈਏ ਫਿਰ ਤੁਹਾਨੂੰ ਵੀ ਤੁਸੀਂ ਲੈ ਸਕਦੇ ਹੋ, ਕਰੋ ਹੜਤਾਲ। ਮੈਂ ਕਿਹਾ ਕਲਮ ਛੋੜ ਹੜਤਾਲ। ਮੈਂ ਕਿਹਾ ਛੱਡੋਗੇ ਤਾਂ ਆਪਦੀ ਮਰਜ਼ੀ ਨਾਲ ਕਲਮ, ਫਿਰ ਕਲਮ ਵਾਪਸ ਦੇਣੀ ਹੈ ਜਾਂ ਨਹੀਂ ਹੈ ਸਾਡੀ ਮਰਜ਼ੀ ਹੋਊਗੀ। ਫਿਰ ਫਿਰ ਤੁਹਾਨੂੰ ਪਤਾ ਹੀ ਹੈ, ਇੱਥੋਂ ਵਾਲਾ ਪਠਾਨਕੋਟ, ਪਠਾਨਕੋਟ ਵਾਲਾ ਮਮਦੋਟ, ਮਮਦੋਟ ਵਾਲਾ ਉਧਰ ਆਨੰਦਪੁਰ ਸਾਹਿਬ ਕਨੀ ਐ ਕਰਤਾ ਸਰ। ਹੁਣ ਜਮਾ ਸੈੱਟ ਨੇ, ਕਹਿੰਦੇ ਜਮਾ ਠੀਕ। ਨਾਲੇ ਮੈਂ ਕਿਹਾ ਰਜਿਸਟਰੀ ਨਹੀਂ ਕਰਨੀ ਤੁਸੀਂ, ਤੁਸੀਂ ਹੋਰ ਕੰਮ ਕਰੋ। ਸਾਈਨ ਕਰਨੇ ਨੇ ਇਕੱਲੇ, ਉਸੇ ਕੰਮ ਦੀ ਤਨਖਾਹ ਮਿਲਦੀ ਹੈ ਉਹਨਾਂ ਨੂੰ। ਸਾਈਨ ਕਰਨ ਵੇਲੇ ਰੱਬ ਬਣ ਜਾਂਦੇ ਨੇ। ਸਾਈਨ ਕਰਤੇ, ਮੈਂ ਮੇਰੇ ਨਾਂ ਤੇ ਸਾਈਨ ਹੋ ਗਏ, ਮੈਂ ਰਜਿਸਟਰੀਆਂ ਕਰਦਾ। ਭਗਾ ਕੇ ਮਾਰਦੇ ਰਜਿਸਟਰੀ, ਉਹ ਗਲਤ ਲਿਖੀ ਹੋਈ ਹੈ, ਬਸ ਕੀ ਕਰੋਗੇ ਤੁਸੀਂ? ਉਹਦਾ ਮਤਲਬ ਇਹ ਹੁੰਦਾ ਵੀ ਪੈਸੇ ਨਹੀਂ ਆਏ ਤੇਰੇ, ਉਹ ਤੋਂ ਲਿਖਾ ਕੇ ਲਿਆ ਜਿਹੜਾ ਮੇਰਾ ਏਜੰਟ ਹੈ, ਉਹ ਰਜਿਸਟਰੀ 'ਚ ਹੀ ਲਿਖ ਦਿੰਦੇ ਆ ਵੀ ਪੈਸੇ ਆ ਗਏ, ਬਾਹਰ ਰਕਮ ਬਾ ਵਸੂਲ। ਕਹਿੰਦਾ ਹਾਂ ਹੁਣ ਠੀਕ ਹੈ। ਮੈਨੂੰ ਸਾਰਾ ਪਤਾ ਹੈ ਨਾ ਅੰਦਰਲੀਆਂ ਗੱਲਾਂ ਦਾ। ਇਹ ਤਾਂ ਦੇਖੋ ਕੈਂਸਰ ਤੇ ਆਇਓਡੈਕਸ ਲਾਉਣ ਨਾਲ ਕੈਂਸਰ ਠੀਕ ਨਹੀਂ ਹੁੰਦਾ, ਇਹ ਤਾਂ ਕੀਮੋਥੈਰੇਪੀ ਕਰਨੀ ਪੈਣੀ ਹੈ। ਇਹ ਰਿਸ਼ਵਤਖੋਰੀ ਕੈਂਸਰ ਹੈ, ਇਹ ਭ੍ਰਿਸ਼ਟਾਚਾਰ ਕੈਂਸਰ ਵਾਂਗੂ ਲੱਗ ਗਿਆ। ਇਲਾਜ ਹੋਊਗਾ ਪਰ ਟਾਈਮ ਲੱਗੂਗਾ ਥੋੜਾ, ਸਾਥ ਦੇ ਦਿਓ ਬਸ। ਸਾਡੀ ਨੀਅਤ 'ਚ ਖੋਟ ਨਹੀਂ ਹੈਗਾ, ਅਸੀਂ ਪੰਜਾਬ ਪੱਖੀ ਹਾਂ, ਸਾਡੇ ਦਿਲ 'ਚ ਪੰਜਾਬ ਧੜਕਦਾ। ਅਸੀਂ ਕਿਸੇ ਰੇਤੇ ਵਾਲੀ ਖੱਡ 'ਚ ਹਿੱਸਾ ਨਹੀਂ ਪਾਉਣਾ, ਅਸੀਂ ਕਿਸੇ ਬੱਸਾਂ 'ਚ ਹਿੱਸਾ ਨਹੀਂ ਪਾਉਣਾ, ਅਸੀਂ ਕਿਸੇ ਢਾਬਿਆਂ 'ਚ ਹਿੱਸਾ ਨਹੀਂ ਪਾਉਣਾ। ਹਿੱਸਾ ਪਾਉਣਾ ਤਾਂ ਪੰਜਾਬ ਦੇ ਲੋਕਾਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਹਿੱਸਾ ਨਹੀਂ ਪਾਉਣਾ ਅਸੀਂ।
ਤੁਸੀਂ ਤਾਂ ਮੈਨੂੰ ਬਹੁਤ ਪਹਿਲਾਂ ਹੀ ਪਿਆਰ ਦਿੱਤਾ ਸੀ। ਸਾਢੇ ਸਤਾਰਾਂ ਸਾਲ ਦਾ ਸੀ ਜਦੋਂ ਤੁਸੀਂ ਮੈਨੂੰ ਮਸ਼ਹੂਰ ਕਰਤਾ ਸੀ ਪੂਰੀ ਦੁਨੀਆ 'ਚ। ਆ ਤੁਹਾਡੇ ਇਲਾਕੇ 'ਚ ਵੀ ਇੱਕ ਵਾਰੀ ਨੈਣਾ ਕੌਤ ਵੀ ਆਇਆ ਸੀ ਮੈਂ ਬਹੁਤ ਸਾਲ ਪਹਿਲਾਂ। ਆਏ ਹੋਣੇ ਮੇਰੇ ਖਿਆਲ ਨੈਣਾ ਕੌਤ ਵਾਲੇ ਵੀ ਦੋ ਚਾਰ, ਬਹੁਤ ਸਾਲ, ਤੁਸੀਂ ਤਾਂ ਛੋਟੇ ਹੁੰਦੇ ਹੋਵੋਗੇ ਉਦੋਂ ਨੈਣਾ ਕੌਤ ਪ੍ਰੋਗਰਾਮ ਕੀਤਾ ਸੀ, ਮੈਨੂੰ ਪਤਾ। ਸੋ ਵੀਰੋ, ਰੱਬ ਦੇ ਰੰਗ ਨੇ, ਕੁਦਰਤ ਹੈ, ਪਤਾ ਨਹੀਂ ਕਿਹੜੀ ਜ਼ਿੰਮੇਵਾਰੀ ਕਿੱਥੇ ਮਿਲ ਜੇ। ਸੋਚਿਆ ਨਹੀਂ ਸੀ, ਪਰ ਪਬਲਿਕ ਨੇ ਸੋਚ ਰੱਖਿਆ ਸੀਗਾ ਔਰ ਪਬਲਿਕ 'ਚ ਹੀ ਪਰਮਾਤਮਾ ਵਸਦਾ ਹੈ। ਤੁਸੀਂ ਵੱਡੇ ਵੱਡੇ ਮਾਰੇ ਚੱਕ ਕੇ, ਜਿਹੜੇ ਆਪਣੇ ਆਪ ਨੂੰ ਧੁਰੰਧਰ ਕਹਾਉਂਦੇ ਸੀ, ਜਿਹੜੇ ਕਹਿੰਦੇ ਸੀ ਅਸੀਂ ਤਾਂ ਕਈ ਜਨਮ ਤੱਕ ਹਾਰਦੇ ਹੀ ਨਹੀਂ, ਜ਼ਮਾਨਤਾਂ ਜ਼ਬਤ ਕਰਾਤੀਆਂ ਉਹਨਾਂ ਦੀਆਂ ਤੁਸੀਂ। ਤਾਂ ਹੀ ਤਾਂ ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਸਾਰੇ ਬਾਕੀ ਕਾਂਗਰਸੀ ਅਕਾਲੀ, ਤੜਕੇ ਲੱਗ ਜਾਂਦੇ ਮੈਨੂੰ ਗਾਲਾਂ ਕੱਢਣ, ਕਿਉਂਕਿ ਉਹਨਾਂ ਨੂੰ ਦੁੱਖ ਇਸ ਗੱਲ ਦਾ ਹੈ ਕਿ ਆਮ ਘਰਾਂ ਦੇ ਮੁੰਡੇ ਮੁੱਖ ਮੰਤਰੀ, ਮੰਤਰੀ, ਐਮਐਲਏ ਕਿਉਂ ਬਣ ਗਏ, ਕੁਰਸੀਆਂ ਤੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਬਸ ਆਹੀ ਦੁੱਖ ਉਹਨਾਂ ਨੂੰ, ਹੋਰ ਕੋਈ ਦੁੱਖ ਨਹੀਂ ਉਹਨਾਂ ਨੂੰ। ਗਰੀਬਾਂ ਦੇ ਪੈਸੇ ਖਾ ਗਏ, ਕਦੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਦੇ ਖਾ ਗਏ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਖਾ ਗਏ, ਜਿਹੜੇ ਐਸਸੀ ਬੱਚਿਆਂ ਨੂੰ ਮਿਲਦੇ ਆ। ਅਸੀਂ ਭਰੇ ਪੈਸੇ, ਉਹ ਹੁਣ ਕਾਲਜਾਂ ਨੂੰ ਪੈਸੇ ਦਿੱਤੇ ਅਸੀਂ ਜਿਹੜੇ ਇਹਨਾਂ ਨੇ ਦਿੱਤੇ ਹੀ ਨਹੀਂ ਸੀ। ਉਹਦੇ ਕਰਕੇ ਬੱਚੇ ਹੀ ਪੜ੍ਹਨੋਂ ਹਟ ਗਏ ਕਾਲਜਾਂ 'ਚ, ਕਿਉਂਕਿ ਆਰਥਿਕ ਹਾਲਤ ਠੀਕ ਨਹੀਂ, ਫੀਸਾਂ ਭਰੀਆਂ ਨਹੀਂ ਜਾਂਦੀਆਂ। ਗੌਰਮੈਂਟ ਨੇ ਫੀਸਾਂ ਜਿਹੜੀਆਂ ਆਉਂਦੀਆਂ ਸੀ ਉਹ ਦੱਬ ਲਈਆਂ। ਧਰਮ 'ਚੋਂ ਪੈਸੇ ਖਾ ਗਏ, ਗੋਲਕਾਂ ਤੇ ਨਿਗਾਹ, ਹਰ ਵਕਤ ਗੋਲਕ ਤੇ ਨਿਗਾਹ। ਕਿੱਥੇ ਜਾਣਗੇ ਫਿਰ? ਗੁਰੂ ਘਰ ਦਾ ਅਪਮਾਨ ਕਰਕੇ ਗੋਲਕਾਂ ਦੇ ਪੈਸੇ ਖਾ ਕੇ ਜਾਣਗੇ ਕਿੱਥੇ? ਇੱਥੇ ਹੀ ਨਿਕਲਣਗੇ, ਇੱਥੇ ਹੀ ਕਹਿੰਦੇ ਨਰਕ ਸੁਰਗ ਹੁੰਦਾ, ਕਹਿੰਦੇ ਆ ਨਾ ਆਪਣਾ ਵੀ ਸੁਰਗ ਨਰਕ ਇੱਥੇ ਹੀ ਹੈ। ਐਂ ਨਿਕਲਣਗੇ, ਇਹਨਾਂ ਦੇ ਨਾਲ ਨਹੀਂ ਲੈ ਕੇ ਜਾਂਦੇ। ਆ ਹੁਣ ਪਲਸਤਰਾਂ 'ਚ ਹੀ ਨਿਕਲੀ ਜਾਂਦੇ ਆ, ਕਦੇ ਇੱਧਰਲੀ ਬਾਂਹ ਤੇ ਪਲਸਤਰ ਲਾ ਲੈਂਦੇ, ਕਦੇ ਇੱਧਰਲੀ ਤੇ ਲਵਾ ਲੈਂਦੇ, ਕਦੇ ਲੱਤ ਤੇ ਲਵਾ ਲੈਂਦਾ। ਪਲਸਤਰਾਂ ਪਲੁਸਤਰਾਂ 'ਚ ਹੀ ਨਿਕਲ ਜਾਣੇ ਬਸ ਇਹਨਾਂ ਦੇ। ਕੋਈ ਜੋੜ ਨਹੀਂ ਰਿਹਾ ਉਹਦਾ ਜਿਹੜਾ ਨਾ ਟੁੱਟਿਆ ਹੋਵੇ, ਨਾ ਕੋਈ ਗੱਠ ਜੋੜ ਰਿਹਾ, ਨਾ ਕੋਈ ਜੋੜ ਰਿਹਾ। ਹਾਂ, ਪ੍ਰਮਾਤਮਾ ਹੈ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੱਤ ਵੱਜੀ ਹੋਈ ਹੈ ਇਹਨਾਂ ਦੀ ਹੁਣ।
ਬਹੁਤ ਲੁੱਟਿਆ ਇਹਨਾਂ ਨੇ ਆਪਾਂ ਨੂੰ, ਬਹੁਤ ਲੁੱਟਿਆ। ਨਹੀਂ ਸਾਨੂੰ ਕੀ ਲੋੜ ਸੀ ਜੀ, ਬੜੇ ਮਸ਼ਹੂਰ ਕਲਾਕਾਰ ਸੀ, ਬੜੇ ਵਧੀਆ ਪੈਸੇ ਕਮਾਉਂਦੇ ਸੀ, ਬੰਬੇ ਵਾਲੇ ਅੱਜ ਵੀ ਹਾਕਾਂ ਮਾਰਦੇ, ਮੈਨੂੰ ਤਾਂ ਆਵਾਜ਼ਾਂ ਮਾਰਦੇ, ਕਹਿੰਦੇ ਆ ਜਾ ਯਾਰ, ਕਿੱਧਰ ਟੋਬਿਆਂ ਦੇ ਮੌਕੇ ਦੇਖਦਾ ਫਿਰਦਾ। ਮੈਂ ਕਿਹਾ ਨਹੀਂ ਯਾਰ, ਹੁਣ ਤਾਂ ਲੋਕਾਂ ਨੇ ਜ਼ਿੰਮੇਵਾਰੀ ਕਿਤੇ ਹੋਰ ਲਾਤੀ, ਹੁਣ ਤਾਂ ਫਿਰ ਉੱਥੇ ਹੀ ਰਹਾਂਗੇ। ਸਾਨੂੰ ਕੀ ਲੋੜ ਸੀ ਜੇ ਚੱਜ ਦੇ ਨਿਕਲੇ ਆਉਂਦੇ, ਹੁਣ ਹੁਣ ਲੜੀ ਜਾਂਦੇ ਆ। ਉਹਨਾਂ ਕਈ ਵਾਰ ਨਾ ਪ੍ਰਮਾਤਮਾ ਜੋ ਦਿੰਦਾ ਨਾ, ਇਹ ਉਹਨੂੰ ਐ ਸਮਝ ਲੈਂਦੇ ਨੇ ਪ੍ਰਮਾਤਮਾ ਕੀ ਹੈ, ਇਹ ਤੋਂ ਵੱਡਾ ਬਣਾ ਲਾਂਗੇ। ਸਬਰ ਕਰਨਾ ਚਾਹੀਦਾ ਹੈ। ਪ੍ਰਮਾਤਮਾ ਜੋ ਦਿੰਦਾ ਉਹਨੂੰ ਸਬਰ ਸ਼ੁਕਰ ਕਰਕੇ ਪ੍ਰਵਾਨ ਕਰ ਲੈਣਾ ਚਾਹੀਦਾ। ਜਿਹੜਾ ਮੁੱਖ ਮੰਤਰੀ ਵਾਲਾ ਘਰ ਹੈ ਜਿਹ 'ਚ ਮੈਂ ਰਹਿਣਾ, ਦੋ ਘਰ ਨੇ, ਚੁਤਾਲੀ ਨੰਬਰ ਤੇ ਪੰਤਾਲੀ ਨੰਬਰ। ਇੱਕ 'ਚ ਦਫ਼ਤਰ ਹੁੰਦਾ, ਜੇ ਕੋਈ ਕਿਸੇ ਵੇਲੇ ਵੀ ਕੋਈ ਬੰਦਾ ਆਉਂਦਾ ਐਮਰਜੈਂਸੀ 'ਚ, ਤੇ ਇੱਕ ਦੇ ਵਿੱਚ ਰਹਿੰਦੇ ਆ ਪਰਿਵਾਰ ਨਾਲ। ਇਹਨਾਂ ਦੋਨਾਂ ਚੋਂ ਅੱਜ ਦੇ ਜਿਹੜੇ ਇਹ ਤੋਂ ਪਹਿਲਾਂ ਵਾਲੇ, ਇੱਕ ਤਾਂ ਬਾਦਲ ਕੇ, ਇੱਕ ਆ ਕੈਪਟਨ ਕੇ, ਦੋਨਾਂ ਚੋਂ ਦੋਨੇ ਘਰਾਂ 'ਚ ਕੋਈ ਨਹੀਂ ਰਿਹਾ। ਇੱਕ ਘਰ 'ਚ ਅਰੂਸਾ ਹੁੰਦੀ ਸੀ, ਇੱਕ 'ਚ ਮਹਾਰਾਣੀ ਤੇ ਉਹਦਾ ਮੁੰਡਾ, ਆਪ ਰਹਿੰਦਾ ਸੀ ਸਿਸਮਾ। ਦੂਜੇ ਪਾਸੇ ਇੱਕ ਘਰ 'ਚ ਚੇਲੇ ਚਪਟੇ, ਦੂਜੇ ਘਰ 'ਚ ਰਿਸ਼ਤੇਦਾਰ, ਆਪ ਰਹਿੰਦਾ ਸੀ ਸੁੱਖ ਵਿਲਾਸ। ਪਰਮਾਤਮਾ ਨੇ ਜਿਹੜੇ ਘਰ ਦਿੱਤੇ ਸੀ ਉਹਨਾਂ 'ਚ ਰਹੇ ਨਹੀਂ। ਅਸੀਂ ਤਾਂ ਜਦੋਂ ਮਿਲਿਆ ਸੀ ਤਾਂ ਪਹਿਲਾਂ ਤਾਂ ਮੈਂ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ, ਮੈਂ ਕਿਹਾ ਯਾਰ ਪਤਾ ਨਹੀਂ ਕਿੰਨੇ ਪਾਪ ਹੋਏ ਹੋਣੇ ਇੱਥੇ ਯਾਰ, ਪਹਿਲਾਂ ਤਾਂ ਇਹਦੇ ਸੋਫੇ ਸੋਫੇ ਧਵਾਓ ਯਾਰ, ਦਰਬਾਰ ਸਾਹਿਬ ਚੋਂ ਸਰੋਵਰ ਚੋਂ ਪਾਣੀ ਲਿਆ ਕੇ ਛਿੜਕੀਏ ਯਾਰ। ਫਿਰ ਰੱਬ ਕਹਿੰਦਾ ਓਕੇ, ਮੇਰੇ ਦਿੱਤੇ ਹੋਏ ਘਰਾਂ 'ਚ ਤੁਸੀਂ ਰਹਿੰਦੇ ਨਹੀਂ, ਤੁਸੀਂ ਆਪ ਕਹਿੰਦੇ ਹੋ ਅਸੀਂ ਇਹ ਤੋਂ ਵੱਡੇ ਬਣਾ ਲਾਂਗੇ, ਲੈ ਫਿਰ ਹੁਣ ਤੁਸੀਂ ਇਹਨਾਂ ਘਰਾਂ 'ਚ ਵੜ ਕੇ ਦਿਖਾਇਓ। ਹੁਣ ਉਹਨਾਂ ਘਰਾਂ 'ਚ ਜਾਣ ਨੂੰ ਕਰਦੇ ਤੜਫੀ ਜਾਂਦੇ, ਸਾਨੂੰ ਬਣਾ ਦਿਓ, ਸਾਨੂੰ ਬਣਾ ਦਿਓ। ਰੱਬ ਕਹਿੰਦਾ ਨਾ, ਪਹਿਲਾਂ ਤੁਸੀਂ ਦਰਕਾਰ ਤੇ ਮੇਰੀਆਂ ਜਿਹੜੀਆਂ ਨੇਮਤਾਂ ਨੇ ਉਹ ਦਰਕਾਰੀ ਦੀਆਂ ਨਹੀਂ ਹੁੰਦੀਆਂ। ਪਰਮਾਤਮਾ ਰੱਬ ਜੋ ਕਰਦਾ ਸਹੀ ਕਰਦਾ, ਉਹਨੇ ਸਾਰਾ ਕੁਝ ਦੇਖ ਕੇ ਕਰਦਾ ਵੀ ਇਹ ਬੰਦੇ ਨੂੰ ਇੱਥੇ ਰੱਖਣਾ, ਰਹਿ ਲਓ ਉੱਥੇ, ਨਾ ਉਸ ਘਰ 'ਚ ਰਹੇ ਹੀ ਨਹੀਂ। ਅੰਦਰੋਂ ਕੁੰਡੇ ਲਾ ਲਏ ਘਰਾਂ ਦੇ, ਪੌਣੇ ਪੰਜ ਸਾਲ ਕਹਿੰਦੇ ਲੋਕ ਨਾ ਆ ਜਾਣ ਕਿਤੇ, ਕੁੰਡੇ ਲਾ ਲਓ। ਪੌਣੇ ਪੰਜ ਸਾਲਾਂ ਬਾਅਦ ਦੱਸਿਆ ਅਫਸਰਾਂ ਅਫਸਰਾਂ ਨੇ ਵੀ ਵੋਟਾਂ ਮੰਗਣ ਦਾ ਟਾਈਮ ਆ ਗਿਆ ਜੀ, ਘਰੋਂ ਤਾਂ ਬਾਹਰ ਨਿਕਲਣਾ ਪੈਣਾ, ਕਹਿੰਦੇ ਕੁੰਡੇ ਖੋਲ ਲਓ। ਕੁੰਡੇ ਖੋਲੀਏ ਖੋਲੀਏ, ਕੁੰਡਾ ਤਾਂ ਖੋਲ ਲਿਆ, ਦਰਵਾਜ਼ਾ ਨਾ ਖੁੱਲੇ, ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ। ਉਹ ਕਹਿੰਦੇ ਨਹੀਂ ਜੀ, ਬਾਅਦ ਚ ਪਤਾ ਲੱਗਿਆ, ਉਹ ਕਹਿੰਦੇ ਜੀ ਲੋਕ ਬਾਹਰੋਂ ਲਾ ਗਏ ਕੁੰਡਾ, ਫਿਰ ਉਹ ਕਹਿੰਦੇ ਹੁਣ ਤੁਸੀਂ ਅੰਦਰ ਹੀ ਰਹੋ, ਫਿਰ ਹੁਣ ਹੁਣ ਅੰਦਰ ਹੀ ਬੈਠੇ ਨੇ ਉੱਥੇ।
ਪਬਲਿਕ ਹੈ ਜੀ, ਲੋਕਾਂ ਦੇ ਫਤਵੇ ਨੂੰ ਤੁਸੀਂ ਟਿੱਚ ਜਾਣਦੇ ਹੋ। ਐਂ ਜਿੱਤ ਲਾਂਗੇ, ਪੈਸੇ ਵੰਡ ਲਾਂਗੇ, ਨਸ਼ੇ ਵੰਡ ਲਾਂਗੇ, ਗਰੀਬਾਂ ਨੂੰ ਲਾਰੇ ਲਾ ਦਿਆਂਗੇ, ਐਂ ਜਿੱਤ ਜਾਓਗੇ ਫਿਰ? ਜਿੱਤ ਗਏ ਫਿਰ? ਹੰਕਾਰ ਗਏ ਸੀ ਬਹੁਤ ਜ਼ਿਆਦਾ। ਕੋਈ ਨੌਕਰੀ ਨਹੀਂ ਦਿੱਤੀ, ਕੋਈ ਕਿਸੇ ਹਸਪਤਾਲ ਨਹੀਂ ਖੋਲਿਆ, ਕੋਈ ਤਹਿਸੀਲ ਨਹੀਂ ਬਣਾਈ, ਕੋਈ ਸੜਕ ਨਹੀਂ ਬਣਾਈ। ਸਾਰੀਆਂ ਸੜਕਾਂ ਪ੍ਰਾਈਵੇਟ ਵਾਲਿਆਂ ਨੂੰ ਵੇਚਤੀਆਂ, ਉਹਨਾਂ ਨੇ ਆਪਦੇ ਨਾਕੇ ਲਾ ਲਏ, ਟੋਲ ਟੈਕਸ ਲਾ ਲਏ। ਲੋਕਾਂ ਦੇ ਪਰਿਵਾਰਾਂ ਬਾਰੇ ਤਾਂ ਸੋਚਿਆ ਨਹੀਂ, ਆਪਦਾ ਟੱਬਰ ਹੀ ਸੋਚਿਆ, ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਖਤਮ। ਉਹ ਤੋਂ ਬਾਅਦ ਕੋਈ ਹੈ ਹੀ ਨਹੀਂ ਹੋਰ। ਆਪਾਂ ਤਾਂ ਭੇਡਾਂ ਬੱਕਰੀਆਂ ਇਹਨਾਂ ਵਾਸਤੇ ਵੀ ਇਹਨਾਂ ਦਾ ਕੀ ਹੈ, ਪੰਜ ਸਾਲ ਬਾਅਦ ਇੱਧਰ ਹੱਕ ਲਾਂਗੇ, ਇੱਧਰ ਹੱਕ ਲਾਂਗੇ। ਐ ਕਿਵੇਂ ਹੱਕ ਲਾਉਂਗੇ ਫਿਰ ਤੁਸੀਂ? ਅੱਜ ਕੱਲ ਉਹ ਜ਼ਮਾਨਾ ਨਹੀਂ ਰਿਹਾ ਪਹਿਲਾਂ ਵਾਲਾ। ਯੂਥ ਦੇ ਵਿੱਚ ਅਵੇਅਰਨੈਸ ਹੈ, ਲੋਕ ਜਾਣਗੇ ਭਾਈ ਤੁਹਾਨੂੰ। ਪਹਿਲਾਂ ਕੋਈ ਰਾਹ ਨਹੀਂ ਸੀ ਲੋਕਾਂ ਕੋਲੇ, ਪਹਿਲੇ ਨੂੰ ਜਿਤਾਉਂਦੇ ਸੀ, ਉਹ ਤੋਂ ਦੁਖੀ ਹੋ ਕੇ ਦੂਜੇ ਨੂੰ ਜਿਤਾਉਂਦੇ ਸੀ ਵੀ ਇਹ ਵਧੀਆ ਨਿਕਲਿਆ, ਉਹ ਤੋਂ ਦੁਖੀ ਹੋ ਕੇ ਫੇਰ ਪਹਿਲੇ ਕੋਲੇ ਆ ਜਾਂਦੇ ਸੀ। ਹੋਰ ਹੋਰ ਰਾਹ ਹੀ ਨਹੀਂ ਸੀ। ਹੁਣ ਰਾਹ ਖੁੱਲੇ ਨੇ। ਹੁਣ।